ਭਾਈ ਗੁਰਦਾਸ ਜੀ ਕਹਿੰਦੇ ਨੇ, ਕਈ ਜਨਮਾਂ ਤੋਂ ਮਨ ਵਾਸ਼ਨਾ ਵਸ ਹੋ ਕੇ ਬਾਰ-ਬਾਰ ਸਰੀਰ ਧਾਰਨ ਕਰਦਾ ਰਿਹਾ, ਚੋਲਾ ਬਦਲਦਾ ਰਿਹਾ। ਸਰੀਰ ਦੇ ਮਰਨ ਦੇ ਨਾਲ ਵਾਸ਼ਨਾ ਨਹੀਂ ਮਰਦੀ। ਸਰੀਰ ਦੀ ਮੌਤ ਹੰਕਾਰ ਦੀ ਮੌਤ ਨਹੀਂ ਹੈ। ਸਰੀਰ ਦੀ ਮੌਤ ਲੋਭ ਦੀ ਮੌਤ ਨਹੀਂ ਹੈ। ਸਰੀਰ ਦੀ ਮੌਤ ਵਿਕਾਰਾਂ ਦੀ ਮੌਤ ਨਹੀਂ। ਅਗਰ ਹੁੰਦੀ ਤਾਂ ਜਪ ਤਪ ਦੀ ਲੋੜ ਨਹੀਂ ਸੀ, ਸਤਸੰਗ ਦੀ ਲੋੜ ਨਹੀਂ ਸੀ। ਮਰਾਂਗੇ ਤੇ ਹੰਕਾਰ ਵੀ ਮਰ ਜਾਏਗਾ, ਮਰਾਂਗੇ ਤੇ ਲੋਭ ਵੀ ਮਰ ਜਾਏਗਾ, ਕ੍ਰੋਧ ਵੀ ਮਰ ਜਾਏਗਾ। ਨਹੀਂ ਮਰਦਾ। ਸਰੀਰ ਮਰਦਾ ਹੈ, ਹੰਕਾਰ ਨਹੀਂ ਮਰਦਾ। ਸਰੀਰ ਬੁੱਢਾ ਹੋ ਜਾਂਦਾ ਹੈ, ਵਾਸ਼ਨਾ ਬੁੱਢੀ ਨਹੀਂ ਹੁੰਦੀ। ਅਗਰ ਸਰੀਰ ਦੀ ਮੌਤ ਹੀ ਵਾਸ਼ਨਾ ਦੀ ਮੌਤ ਆਉਂਦੀ, ਮੈਂ ਫਿਰ ਦੁਹਰਾਵਾਂ, ਇਹ ਸਤਸੰਗ ਦੀ ਲੋੜ ਨਹੀਂ ਸੀ, ਕਥਾ ਕੀਰਤਨ ਕਰਨ ਦੀ ਤੇ ਸੁਣਨ ਦੀ ਲੋੜ ਨਹੀਂ ਸੀ, ਦਾਨ ਪੁੰਨ ਜਪ ਤਪ ਦੀ ਲੋੜ ਨਹੀਂ ਸੀ। ਸਰੀਰ ਬਿਰਧ ਹੋ ਗਿਆ, ਲੋਭ ਤੇ ਜਵਾਨ ਹੈ, ਬੁੱਢਾ ਹੁੰਦਾ ਹੀ ਨਹੀਂ। ਤੋ ਇਹ ਜਵਾਨ ਵਾਸ਼ਨਾ ਅਗਲਾ ਜਨਮ ਕਰਾ ਦੇਗੀ। ਜੁਗ ਜੁਗ ਮੇਰ ਸਰੀਰ ਕਾ ਵਾਸਨਾ ਬੱਧਾ ਆਵੇ ਜਾਏ, ਫਿਰ ਫਿਰ ਫੇਰ ਵਟਾਈਏ ਗਿਆਨੀ ਹੋਏ ਮਰਮ ਕੋ ਪਾਏ। ਕੋਈ ਵਿਰਲਾ ਗਿਆਨੀ ਇਸ ਰਮਜ਼ ਨੂੰ ਸਮਝਦਾ ਕਿ ਸਰੀਰ ਮਰ ਜਾਂਦਾ, ਵਾਸ਼ਨਾ ਨਹੀਂ ਮਰਦੀ।